ਬੰਦੇ ਦੇ ਕੋਲ ਰਹਿਣ ਵਾਸਤੇ ਘਰ, ਖਾਣ ਵਾਸਤੇ ਰਾਸ਼ਨ, ਬੋਲਣ ਵਾਸਤੇ ਜ਼ਬਾਨ, ਤਾਂ ਵੀ ਬੰਦਾ ਕਹਿੰਦਾ ਮੇਰੇ ਕੋਲ ਕੱਖ ਨਹੀਂ। ਆਹ ਵੇਖ ਲਓ ਗਊ ਮਾਤਾ, ਬਰਸਾਤਾਂ ਦੇ ਵਿੱਚ ਰਹਿਣ ਵਾਸਤੇ ਕੋਈ ਘਰ ਨਹੀਂ ਇਹਦੇ ਕੋਲ, ਖਾਣ ਵਾਸਤੇ ਆਸ ਕੋਈ ਨਹੀਂ, ਰਹਿਣ ਵਾਸਤੇ ਥਾਂ ਕੋਈ ਨਹੀਂ। ਤੇ ਸਾਡੇ ਕੋਲ ਤੇ ਵਿਚਾਰੀ ਜਦੋਂ ਵੀ ਆਉਂਦੀ, ਅਸੀਂ ਜਿੰਨੇ ਕੁ ਜੋਗੇ ਹਾਂ ਅਸੀਂ ਇਹਨੂੰ ਪਾਣੀ ਵੀ ਦਿੰਦੇ ਹਾਂ ਪੀਣ ਲਈ, ਰੋਟੀਆਂ ਵੀ ਪਾਉਂਦੇ ਹਾਂ। ਪਰ ਹਰ ਬੰਦੇ ਦਾ ਇੱਕ ਫਰਜ਼ ਬਣਦਾ ਵੀ ਇਹਨਾਂ ਨੂੰ, ਬੇਜ਼ਬਾਨਿਆਂ ਨੂੰ ਕੁਝ ਨਾ ਕੁਝ ਜ਼ਰੂਰ ਪਾਓ, ਥੋੜ੍ਹਾ ਪਾਓ, ਬਹੁਤਾ ਪਾਓ, ਪਰ ਪਾਓ ਜ਼ਰੂਰ, ਕਿਉਂਕਿ ਇਹ ਸਾਡੇ ਭਰੋਸੇ ਵਿਚਾਰੇ ਤੁਰੇ ਫਿਰਦੇ ਆ। ਔਰ ਜੇ ਕਿਸੇ ਕੋਲ ਚੱਲ ਕੇ ਆਉਂਦੇ ਆ ਤਾਂ ਇਹਨਾਂ ਨੂੰ ਮਾਰਿਆ ਨਾ ਕਰੋ, ਇਹ ਆਸ ਦੇ ਨਾਲ ਆਉਂਦੇ ਆ, ਬਹੁਤ ਵੱਡੀ ਆਸ ਰੱਖ ਕੇ ਆਉਂਦੇ ਆ। ਬੇਜ਼ਬਾਨ ਦੇ ਲਾਗੇ ਬੇਜ਼ਬਾਨ ਕਿਉਂ ਨਹੀਂ ਜਾ ਕੇ ਖਲੋ ਜਾਂਦਾ? ਇਨਸਾਨ ਦੇ ਲਾਗੇ ਤਾਂ ਖਲੋਂਦੇ ਆ ਵੀ ਸ਼ਾਇਦ ਸਾਡੀ ਕੋਈ ਦੁੱਖ ਦਰਦ ਇਹ ਸਮਝਣਗੇ, ਪਰ ਕਈ ਦੁੱਖ ਦਰਦ ਸਮਝਣ ਦੀ ਬਜਾਏ ਉਲਟਾ ਇਹਨਾਂ ਨੂੰ ਮਾਰ ਕੇ ਭਜਾ ਦਿੰਦੇ ਆ। ਪਰ ਇਹਨਾਂ ਨੂੰ ਮਾਰਨਾ ਬਿਲਕੁਲ ਗਲਤ ਵਾ, ਕਿਉਂ ਇਹ ਜੀਵ ਜੰਤੂ ਜਿੰਨੇ ਵੀ ਆ ਬੇਜ਼ਬਾਨ, ਇਹ ਰੱਬ ਦੇ ਭੇਜੇ ਹੋਏ ਆ। ਜੇ ਸਾਨੂੰ ਇਹ ਧਰਤੀ 'ਤੇ ਰਹਿਣ ਦਾ ਅਧਿਕਾਰ ਵਾ ਤੇ ਇਹਨਾਂ ਦਾ ਵੀ ਉਨਾ ਹੀ ਆ। ਪਰ ਅੱਜ ਤੱਕ ਪੂਰੇ ਪੰਜਾਬ ਦੇ ਵਿੱਚ ਗਊ ਟੈਕਸ ਵਸੂਲ ਕੀਤਾ ਜਾਂਦਾ ਵਾ, ਪਰ ਗਊ ਟੈਕਸ ਚੰਗੇ ਥਾਂ ਬਿਲਕੁਲ ਨਹੀਂ ਲੱਗਦਾ, ਸਿਰਫ ਅਫਸਰਾਂ ਦੇ ਘਰ ਭਰੇ ਜਾਂਦੇ ਆ, ਅਫਸਰਾਂ ਦੇ ਢਿੱਡ ਹੀ ਨਹੀਂ ਭਰਦੇ। ਇਹਨਾਂ ਬੇਜ਼ਬਾਨਿਆਂ ਨੂੰ ਕਿਹਨੇ ਪੁੱਛਣਾ ਵਾ? ਜਦੋਂ ਫਿਰ ਕੁਦਰਤ ਸਾਡੇ 'ਤੇ ਵਰ੍ਹਦੀ ਆ, ਉਹ ਤਾਂ ਸਾਡੇ 'ਤੇ ਹੜ੍ਹ ਆਉਂਦੇ ਆ, ਮੁਸ਼ਕਲਾਂ ਦੇ ਸਾਹਮਣੇ ਕਰਨੇ ਪੈਂਦੇ ਆ। ਭੁਚਾਲ ਜਿਹੜੇ ਆਉਂਦੇ ਆ ਜਾਂ ਹੜ੍ਹ ਆਉਂਦੇ ਆ, ਉਹ ਜਦੋਂ ਅਸੀਂ ਬੇਜ਼ਬਾਨ ਜੀਵ ਜੰਤੂਆਂ ਦੀ ਕਦਰ ਨਹੀਂ ਨਾ ਕਰਦੇ, ਉਦੋਂ ਫਿਰ ਰੱਬ ਕਰੋਪੀ ਦੇ ਵਿੱਚ ਆਉਂਦਾ ਅਤੇ ਫਿਰ ਅਸੀਂ ਆਨੇ ਸਾਡਾ ਨੁਕਸਾਨ ਹੋ ਗਿਆ। ਪਰ ਅਸੀਂ ਇਹ ਨਹੀਂ ਵੇਖਦੇ ਵੀ ਅਸੀਂ ਇਹਨਾਂ ਦੇ ਹੱਕ ਜਿਹੜੇ ਆ ਉਹ ਖਾਈ ਜਾਂਦੇ ਆ। ਇਹ ਗਊ ਟੈਕਸ ਜਿਹੜਾ ਵਾ ਇਕੱਲੇ ਅਫਸਰ ਹੀ ਨਹੀਂ ਖਾਂਦੇ, ਇਹ ਥੱਲੇ ਤੋਂ ਲਾ ਕੇ ਉੱਤੇ ਤੱਕ ਇਹਦੇ ਜ਼ਿੰਮੇਵਾਰ ਨੇ, ਕਿਉਂ ਕਿ ਸਭ ਨੂੰ ਆਪਣਾ ਆਪਣਾ ਹਿੱਸਾ ਜਾਂਦਾ ਵਾ, ਤਾਂ ਹੀ ਇਹਨਾਂ ਦੇ ਵਾਸਤੇ ਕੋਈ ਬੋਲਦਾ ਨਹੀਂ ਆ ਅਤੇ ਨਾ ਹੀ ਕੋਈ ਐਕਸ਼ਨ ਲੈਂਦਾ ਵਾ ਕਿ ਮੂੰਹ ਖਾਵੇ ਅੱਖਾਂ ਸ਼ਰਮਾਉਣ।
ਕਹਿੰਦੇ ਨਾ, ਮੂੰਹ ਖਾਵੇ ਅੱਖਾਂ ਸ਼ਰਮਾਉਣ। ਹਰ ਬੰਦਾ ਚੋਰ ਆ। ਜੋ ਗਊ ਟੈਕਸ ਖਾਂਦੇ ਨੇ, ਭਲਾ ਇਹਨਾਂ ਦਾ ਕਿਸੇ ਯੋਗ ਹੋਣਾ ਨਹੀਂ ਆ, ਪੈਣੇ ਇਹਨਾਂ ਨੂੰ ਕੀੜੇ ਹੀ ਆ। ਪਰ ਇਹ ਆ ਵੀ ਥੋੜ੍ਹਾ ਜਿਹਾ ਸਮਾਂ ਲੰਘ ਕੇ ਪੈਂਦੇ ਆ, ਪੈਂਦੇ ਜ਼ਰੂਰ ਇਹੋ ਜਿਹੇ ਲੋਕਾਂ ਨੂੰ ਆ ਜਿਹੜੇ ਇਹਨਾਂ ਦਾ ਬੇਜ਼ਬਾਨੇ ਦਾ ਹੱਕ ਖਾਂਦੇ ਆ। ਧੰਨਵਾਦ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜਿਹੜੇ ਜੀਵ ਜੰਤੂਆਂ ਨਾਲ ਪਿਆਰ ਕਰਦੇ ਆ, ਤੇ ਜਿਹੜੇ ਇਹਨਾਂ ਨਾਲ ਗੱਦਾਰੀ ਕਰਦੇ ਆ ਉਹ ਵੀ ਥੋੜ੍ਹੇ ਜਿਹੇ ਚੁਕੰਨੇ ਹੋ ਜਾਣ, ਸ਼ਾਇਦ ਉਹਨਾਂ ਨੂੰ ਥੋੜ੍ਹੀ ਬਹੁਤੀ ਅਕਲ ਆ ਜੇ।